ਅੱਜ ਕਿਉਂ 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 ਪਿਆਰ ਹੋ ਗਿਆ ਟਾ।
ਸਹੀ ਹੋ ਰਿਹਾ ਨਹੀਂ, ਬਟ ਕੀ ਵਾਲਾ ਕੰਮ ਹੈ।
ਅੱਛਾ, ਦੇਖਾ ਤਾਂ।
ਅੱਛਾ।
ਇਜ਼ਹਾਰ ਹੋ ਗਿਆ ਕਸਮ ਸੇ ਤੂੰ।
ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਕਿੱਦਾਂ ਹੋ? I hope ਤੁਸੀਂ ਵਧੀਆ ਹੋਵੋਗੇ। ਤੇ ਇਹ ਸੰਡੇ ਈਵਨਿੰਗ ਦਾ ਟਾਈਮ ਹੈ, ਜਿੱਥੇ ਮੈਂ ਮੈਂਨੇ ਫੋਟੋ ਬਣਾਈ ਸੀ ਜਿਸ ਵਿੱਚ ਕਲਰ ਕਰ ਰਹੀ ਹਾਂ। ਮੈਂ ਤੁਹਾਨੂੰ ਦਿਖਾਈ ਵੀ ਸੀ ਉਹ ਫੋਟੋ, ਤੇ ਅੱਜ ਹੁਣ ਮੈਂ ਆਪਾਂ ਕਲਰ ਕਰਦੇ ਹਾਂ। ਤਾਂ ਜੀ ਹੁਣ ਇਹ ਤਿਆਰ ਹੋਣ ਵਾਲੀ ਹੈ, ਬਸ ਫਾਈਨਲ ਟੱਚ ਰਹਿ ਗਏ ਨੇ ਤੇ ਇੱਥੇ ਸਿਰਫ ਇਹਦੇ ਲਿਪਸ ਐਂਡ ਆਈਜ਼ ਰਹਿ ਗਈਆਂ ਨੇ, ਤੇ ਮੈਂ ਥੋੜ੍ਹੀ ਜਿਹੀ ਡਿਟੇਲਿੰਗ ਦੇ ਰਹੀ ਹਾਂ। ਤੇ ਤੁਸੀਂ ਦੱਸਿਓ ਕਿ ਮੇਰੀ ਪੇਂਟਿੰਗ ਤੁਹਾਨੂੰ ਕਿੱਦਾਂ ਦੀ ਲੱਗੀ। ਤਾਂ ਜੀ ਇੱਥੇ ਮੰਮਾ ਹਰਿਆਣਵੀ ਸਟਾਈਲ ਮਿਰਚਾਂ ਨੂੰ ਤੜਕ ਰਹੇ ਨੇ, ਜਿਵੇਂ ਕਿ ਮੇਰੇ ਦਾਦਕਿਆਂ ਦੇ ਘਰੇ ਤੜਕੇ ਜਾਂਦੀਆਂ ਨੇ। ਤਾਂ ਜੀ ਇੱਥੇ ਮੰਮਾ ਨੇ ਲੰਮੀਆਂ ਮਿਰਚਾਂ ਨੂੰ ਧੋ ਕੇ ਸਾਫ਼ ਕਰਕੇ ਚੀਰਾ ਲਗਾ ਰਹੇ ਨੇ ਜੀ। ਤਾਂ ਜੀ ਇੱਥੇ ਮੰਮਾ ਮਿਰਚਾਂ ਲਈ ਮਸਾਲਾ ਤਿਆਰ ਕਰ ਰਹੇ ਹਨ, ਜਿਸ ਵਿੱਚ ਨਮਕ, ਹਲਦੀ, ਮਿਰਚ, ਪੁਦੀਨਾ ਨਹੀਂ, ਧਨੀਆ ਪਾਊਡਰ ਅਤੇ ਆਮਚੂਰ ਪਾਊਡਰ ਨੂੰ ਮਿਕਸ ਕਰ ਰਹੇ ਹਨ। ਤਾਂ ਜੀ ਇਹ ਮਸਾਲੇ ਵਿੱਚ ਦੋ ਕੁ ਸਰ੍ਹੋਂ ਦੇ, ਸੌਰੀ ਜੀ, ਗੜਬੜ ਹੋ ਜਾਂਦੀ ਥੋੜ੍ਹੀ ਥੋੜ੍ਹੀ ਕਦੇ ਕਦੇ। ਅਤੇ ਇੱਥੇ ਵਿੱਚ ਮੰਮਾ ਨੇ ਸਰ੍ਹੋਂ ਦਾ ਤੇਲ ਪਾਇਆ ਹੈ, ਅਤੇ ਉਸ ਤੋਂ ਬਾਅਦ ਆਪਣਾ ਮਸਾਲਾ ਰੈਡੀ ਹੈ, ਅਤੇ ਆਪਾਂ ਹੁਣ ਮਿਰਚਾਂ ਵਿੱਚ ਫਿਲ ਕਰਾਂਗੇ ਆ ਮਸਾਲੇ ਨੂੰ। ਅਤੇ ਜੀ ਸਾਰੇ ਮਸਾਲਿਆਂ, ਸੌਰੀ, ਮਿਰਚਾਂ ਵਿੱਚ ਮਸਾਲਾ ਪਾ ਕੇ ਮੰਮਾ ਇਹਨਾਂ ਨੂੰ ਤੜਕਣਗੇ। ਤਾਂ ਜੀ ਇੱਥੇ ਹੁਣ ਮਿਰਚਾਂ ਵਿੱਚ ਮਸਾਲਾ ਭਰ ਕੇ ਰੈਡੀ ਹੈ।
ਤਾਂ ਜੀ ਰੱਖ ਲਈ ਆਪਾਂ ਇੱਥੇ ਕੜਾਹੀ ਗੈਸ ਉੱਤੇ ਤੇ ਹੁਣ ਇਸ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ ਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਮਿਰਚਾਂ ਸਿੱਟਾਂਗੇ, ਮਤਲਬ ਸਿੱਟਾਂਗੇ ਨਹੀਂ, ਮਤਲਬ ਰੱਖਾਂਗੇ, ਰੱਖਾਂਗੇ ਵੀ ਨਹੀਂ, ਤੜਕਾਂਗੇ। ਤਾਂ ਜੀ ਹੁਣ ਆਪਣਾ ਗੈਸ ਤੇਲ ਹੋ ਗਿਆ ਗਰਮ ਤੇ ਹੁਣ ਇਸ ਵਿੱਚ ਆਪਾਂ ਇੱਕ ਇੱਕ ਕਰਕੇ ਤਰ੍ਹਾਂ ਤੜਕਾ ਲਾਵਾਂਗੇ ਆਪਣੀ ਮਿਰਚਾਂ ਨੂੰ, ਵਿਚਾਰੀ ਮਿਰਚਾਂ। ਤਾਂ ਜੀ ਹੁਣ ਆਪਣੀ ਮਿਰਚਾਂ ਨੂੰ ਲੱਗ ਰਿਹਾ ਮਿੱਠਾ ਮਿੱਠਾ ਸੇਕ, ਸੌਰੀ ਸੌਰੀ ਜੀ, ਮਿੱਠਾ ਮਿੱਠਾ ਨਹੀਂ, ਮੱਠਾ ਮੱਠਾ। ਤਾਂ ਜੀ ਹੁਣ ਆਪਣੀ ਮਿਰਚਾਂ ਹੋ ਗਈਆਂ ਨੇ ਤਿਆਰ ਤੇ ਇਹ ਮਿਰਚਾਂ ਨੂੰ ਖਾਣ ਲਈ ਮੇਰੇ ਮੰਮਾ ਤੇ ਮੇਰੇ ਪਾਪਾ ਬਹੁਤ ਬੇਤਾਬ ਸੀ ਤੇ ਅੱਜ ਕਰਨਗੇ ਇਹ ਤੜਕੀਆਂ ਹੋਈਆਂ ਮਿਰਚਾਂ ਨੂੰ ਇੰਜੋਏ। ਤੇ ਮੈਂ ਤੁਹਾਨੂੰ ਇੱਕ ਸੱਚ ਗੱਲ ਦੱਸਾਂ, ਇਹ ਮਿਰਚਾਂ ਮੈਂਨੇ ਵੀ ਟਰਾਈ ਕੀਤੀਆਂ ਸੀ, ਇਹ ਬਹੁਤ ਟੇਸਟੀ ਬਣੀਆਂ ਸੀ ਤੇ ਅਗਲੇ ਦਿਨ ਮੈਂ ਮਿਰਚਾਂ ਆਪਣੇ ਟਿਫਨ 'ਚ ਵੀ ਲੈ ਕੇ ਗਈ, ਮੇਰੇ ਫਰੈਂਡਾਂ ਨੂੰ ਵੀ ਬਹੁਤ ਅੱਛੀ ਲੱਗੀਆਂ ਇਹ ਮਿਰਚਾਂ।
ਬਹੁਤ ਅੱਛੀ ਕੀਤੀ ਨੇ। ਹੀ ਹੀ।
ਤਾਂ ਜੀ ਇੱਥੇ ਮੈਂ ਆਪਣੇ ਸ਼ੂਜ਼ ਕਰ ਰਹੀ ਸੀ ਪਾਲਿਸ਼, ਕਿਉਂਕਿ ਆਪਾਂ ਨੂੰ ਨੀਟ ਐਂਡ ਕਲੀਨ ਯੂਨੀਫਾਰਮ ਪਾ ਕੇ ਸਕੂਲ ਜਾਣਾ ਚਾਹੀਦਾ ਆ। ਤਾਂ ਜੀ ਨਾਲੇ ਇੱਥੇ ਮੰਮਾ ਬਹੁਤ ਖੁਸ਼ ਹੋ ਰਹੀ ਸੀ ਕਿਉਂਕਿ ਮੈਂ ਆਪਣਾ ਕੰਮ ਖੁਦ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਜੀ ਇਹ ਮੇਰੇ ਪਾਪਾ ਦੀ ਥਾਲੀ, ਉਹ ਮੱਕੀ ਦੀ ਰੋਟੀ ਨਹੀਂ ਖਾਂਦੇ ਹਨ ਤੇ ਇਸ ਕਰਕੇ ਮੰਮਾ ਨੇ ਉਹਨਾਂ ਨੂੰ ਕਣਕ ਦੀ ਰੋਟੀ ਬਣਾ ਕੇ ਦਿੱਤੀ ਸੀ ਜੀ। ਗੱਲ ਜੀ, ਤੇ ਤੁਸੀਂ ਕਿੱਦਾਂ ਹੋ? ਤੇ ਅੱਜ ਆ ਟਿਊਜ਼ਡੇ ਦਾ ਦਿਨ ਤੇ ਅੱਜ ਸਾਡਾ ਸੀ ਕੰਪਿਊਟਰ ਦਾ ਪੇਪਰ ਤੇ ਹੁਣ ਮੈਂ ਆਪਣਾ ਲੰਚ ਖਾਣ ਲੱਗੀ ਆ ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਅੱਜ ਮੈਂ ਕੀ ਖਾਊਂਗੀ। ਤੇ ਮੰਮਾ ਨੇ ਅੱਜ ਫਿਰ ਮੇਰੇ ਲਈ ਥਾਲੀ ਤਿਆਰ ਕੀਤੀ ਹੈ ਤੇ ਅੱਜ ਤੁਹਾਨੂੰ ਵੀ ਦਿਖਾਉਂਦੀ ਹਾਂ। ਤਾਂ ਜੀ ਇਹ ਆਪਣੀ ਥਾਲੀ, ਜਿਸ ਵਿੱਚ ਸਬਜ਼ੀ ਵਿੱਚ ਹੈਗਾ ਮਿਕਸ ਦਾਲ, ਆਲੂ ਪਾਲਕ ਦੀ ਸਬਜ਼ੀ, ਮੱਕੀ ਦੀ ਰੋਟੀ ਤੇ ਮੂਲੀ ਦਾ ਸਲਾਦ।
ਕਰੋ ਇੰਜੋਏ।
ਕਰੋ ਇੰਜੋਏ ਤੁਸੀਂ ਵੀ। ਤਾਂ ਜੀ ਨੈਕਸਟ ਡੇ ਦਾ ਵਲੌਗ ਹੈ ਤੇ ਇੱਥੇ ਮੰਮਾ ਨੇ ਕਸਟਰਡ ਬਣਾਉਣ ਦੀ ਤਿਆਰੀ ਕਰ ਲਈ ਸੀ, ਜਿਸ ਵਿੱਚ ਕਸਟਰਡ ਵਿੱਚ ਮੰਮਾ ਨੇ ਠੰਡਾ ਦੁੱਧ ਪਾ ਦਿੱਤਾ ਸੀ ਜੀ ਤੇ ਇੱਥੇ ਆਪਣਾ ਦੁੱਧ ਉਬਲ ਰਿਹਾ। ਤਾਂ ਜੀ ਦੁੱਧ ਵਿੱਚ ਮਿੱਠਾ ਪਾ ਦਿੱਤਾ ਹੈ ਤੇ ਉਸ ਤੋਂ ਬਾਅਦ ਮੰਮਾ ਨੇ ਕਸਟਰਡ ਵਿੱਚ ਦੁੱਧ, ਮਤਲਬ ਦੁੱਧ ਵਿੱਚ ਕਸਟਰਡ ਪਾ ਲਿਆ ਸੀ, ਫਿਰ ਉਸਨੂੰ ਘੁਮਾਈ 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 ਜਾਂਦੇ ਸੀ ਜੀ।
ਤਾਂ ਜੀ ਇਸ ਵਿੱਚ ਹੌਲੀ ਹੌਲੀ ਆਪਾਂ ਕਸਟਰਡ ਪਾਈ ਜਾਵਾਂਗੇ ਤੇ ਫਿਰ ਇਹਨੂੰ ਘੁਮਾਈ ਜਾਵਾਂਗੇ, ਫਿਰ ਘੁਮਾਵਾਂਗੇ ਤੇ ਇਸ ਨੂੰ ਫਿਰ ਠੰਡਾ ਹੋਣ ਲਈ ਰੱਖ ਦੇਵਾਂਗੇ। ਫਰਿੱਜ 'ਚ ਅਸੀਂ ਨਹੀਂ ਰੱਖਿਆ ਕਿਉਂਕਿ ਮੌਸਮ ਠੰਡਾ ਸੀ। ਇੱਥੇ ਅਸੀਂ ਅੱਜ ਬਣਾ ਰਹੇ ਹਾਂ ਫੂਡ ਕਸਟਰਡ, ਜੋ ਕਿ ਸਰਦੀਆਂ 'ਚ, ਵੈਸੇ ਤਾਂ ਗਰਮੀਆਂ 'ਚ ਬਣਦਾ, ਅਸੀਂ ਸਰਦੀਆਂ 'ਚ ਬਣਾ ਰਹੇ ਹਾਂ। ਕਸਟਰਡ ਤਾਂ ਬਣ ਗਿਆ, ਸਿਰਫ ਇਹਦੇ ਵਿੱਚ ਫਰੂਟ ਪਾਉਣੇ ਰਹਿ ਗਏ ਨੇ ਤੇ ਇੱਥੇ ਮੰਮਾ ਕਰ ਰਹੇ ਨੇ। ਇਸ ਵਿੱਚ ਐਪਲ ਪੈ ਗਿਆ, ਅਨਾਰ ਪੈ ਗਏ ਤੇ ਕੇਲੇ ਪੈ ਰਹੇ ਨੇ ਹੁਣ, ਤੇ ਥੋੜ੍ਹੇ ਜਿਹੇ ਡਰਾਈ ਫਰੂਟ ਵੀ ਪਾਵਾਂਗੇ ਅਸੀਂ। ਤਾਂ ਜੀ ਡਰਾਈ ਫਰੂਟ 'ਚ ਆਪਾਂ ਨੇ ਲਿੱਤਾ ਆ ਕਾਜੂ, ਬਦਾਮ ਤੇ ਦਾਖਾਂ, ਤੇ ਇਹਨਾਂ ਨੂੰ ਵੀ ਆਪਾਂ ਚੌਪ ਕਰਕੇ ਕਸਟਰਡ ਵਿੱਚ ਪਾਵਾਂਗੇ। ਡਰਾਈ ਫਰੂਟਸ ਪਾਉਣ ਲੱਗ ਗਏ ਨੇ ਮੰਮਾ, ਕਟਿੰਗ ਚੌਪ ਕਰਕੇ ਮੰਮਾ ਨੇ ਇਹਦੇ ਵਿੱਚ ਪਾ ਤੇ ਨੇ ਡਰਾਈ ਫਰੂਟਸ। ਤੇ ਅੱਜ ਹੁਣ ਮੈਂ ਇਹਨੂੰ ਮਿਕਸ ਕਰਦੀ ਹਾਂ। ਮੰਮਾ ਅੰਦਰ ਗਏ ਨੇ ਦੋ ਮਿੰਟ ਲਈ। ਤਾਂ ਜੀ ਇੱਥੇ ਮੰਮਾ ਕਸਟਰਡ ਨੂੰ ਸਰਵ ਕਰਨ ਲੱਗ ਗਏ ਨੇ। ਅਸੀਂ ਥੋੜ੍ਹਾ ਜਿਹਾ ਥਿੱਕ ਨਹੀਂ ਰੱਖਿਆ ਕਿਉਂਕਿ ਸਾਨੂੰ ਪਤਲਾ ਕਸਟਰਡ ਵਧੀਆ ਲੱਗਦਾ ਹੈ। ਜੀ ਹੁਣ ਇਹ ਰੈਡੀ ਹੋ ਗਿਆ ਸਰਵ ਕਰਨ ਲਈ, ਤੇ ਤੁਸੀਂ ਵੀ ਖਾਓ ਤੇ ਖਾਓ ਜੀ ਤੁਸੀਂ ਵੀ। ਲੈ ਵੀਰੇ ਜੀ, ਹੁਣ ਤੁਸੀਂ ਟੇਸਟ ਕਰੋ ਕਿੱਦਾਂ ਬਣਿਆ ਹੈ।
ਵਧੀਆ ਬਣਿਆ, ਵੈਲ ਡਨ।
ਜੀ ਤੁਸੀਂ ਆਹ ਦੇਖ ਹੀ ਸਕਦੇ ਹੋ, ਆਹ ਬੋਰਡ ਲਗਾਉਣ ਲਈ ਸਾਨੂੰ ਕਿੰਨਾ ਜੁਗਾੜ ਲਾਉਣਾ ਪਿਆ ਹੈ ਤੇ ਸਾਡੀ ਆਹ ਸਾਰੀ ਕਿਚਨ ਇਸ ਕਰਕੇ ਉਗਲਮ ਬਿਗੜਮ ਹੋਈ ਪਈ ਆ,
ਇਹ ਦੋ ਸੀ ਪਰ ਵੀ ਮੈਂ ਆਪਣੇ ਲਵੇ।
ਤੁਸੀਂ ਦੇਖ ਹੀ ਸਕਦੇ ਹੋ, ਤੇ ਬਹੁਤ ਖਿਲਾਰਾ ਵੀ ਪੈ ਗਿਆ ਹੈ। गाइस यहाँ पर हमारे पर्दे लग रहे हैं, यहाँ पर पापा, बीरा और मम्मा हेल्प कर रहे हैं और मैं अंदर फोन देख रही थी।
पाइप छोटा हो गया, पाइप छोटा हो गया, इतनी भी इतनी दूर दूर कर दिया।
कहाँ? ना, ठीक था। अरे देखो, ठीक
अरे बस कर बस कर,
ठीक है।
ਥੱਲੇ ਉੱਚਾ ਕਰਨਾ ਪੈਣਗੇ।
यार।
बस दो ही पर्दे बहुत है कमरे में, रसोई में।
ठीक है ना?
ਹੋ ਗਿਆ ਓਏ।